ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਡਾਕਟਰ ਅਮਨਦੀਪ ਸਿੰਘ ਸਿੱਧੂ, ਮੈਂ ਡੀਐਮ ਗੈਸਟ੍ਰੋਐਂਟਰੋਲੋਜਿਸਟ ਹਾਂ ਤੇ ਮੇਰੇ ਹਸਪੀਟਲ ਦਾ ਨਾਮ ਸਿੱਧੂ Gastro and Liver Super Speciality Centre ਹੈ, ਜਿਹੜਾ ਕਿ ਗੁਰਦਾਸਪੁਰ ਦੇ ਵਿੱਚ ਹੈ। ਅੱਜ ਇਸ ਵੀਡੀਓ ਰਸਤੇ ਮੈਂ ਇੱਕ ਇੰਪੋਰਟੈਂਟ ਡਿਜ਼ੀਜ਼ ਬਾਰੇ ਅ, ਤੁਹਾਡੇ ਸਾਰਿਆਂ ਨਾਲ ਇੱਕ ਇਨਫੋਰਮੇਸ਼ਨ ਸ਼ੇਅਰ ਕਰਨਾ ਚਾਹੁੰਦਾ ਹਾਂ, ਜਿਸ ਦਾ ਨਾਮ ਹੈ ਸੀਲੀਅਕ ਡਿਜ਼ੀਜ਼, ਜਿਹਨੂੰ ਪੰਜਾਬੀ ਕਾਮਨ ਭਾਸ਼ਾ ਦੇ ਵਿੱਚ ਆਪਾਂ ਵੀਟ ਤੋਂ ਐਲਰਜੀ ਕਿਹਾ ਜਾਂਦਾ ਹੈ। ਜਨਰਲੀ ਇਹ ਹੈ ਕੀ ਹੈ ਸੀਲੀਅਕ ਡਿਜ਼ੀਜ਼? ਇੱਕ ਸਿੰਪਲ ਭਾਸ਼ਾ 'ਚ ਕਹੀਏ, ਜਿੱਦਾਂ ਅ, ਆਪਾਂ ਸਾਨੂੰ ਐਸਥਮਾ ਦੀ ਕ- ਲੋਕਾਂ ਨੂੰ ਪ੍ਰੋਬਲਮ ਹੁੰਦੀ ਹੈ ਕਿ ਹਾਂ, ਮਿੱਟੀ ਘੱਟੇ ਦੇ ਨਾਲ ਸਾਡੇ ਫੇਫੜੇ ਦੇ ਵਿੱਚ ਐਲਰਜੀ ਹੁੰਦੀ ਹੈ ਤਾਂ ਸਾਨੂੰ ਸਾਹ ਲੈਣ 'ਚ ਦਿੱਕਤ ਆ ਜਾਂਦੀ ਹੈ। ਸੇਮ ਤੁਸੀਂ ਕਹਿ ਲਓ ਕਿ ਇਹ ਆਂਤ ਦੀ ਐਲਰਜੀ ਹੈ। ਸਿੰਪਲ ਕਿਸ ਚੀਜ਼ ਤੋਂ ਐਲਰਜੀ ਹੈ? ਵੀਟ ਤੋਂ। ਜੇ ਤੁਸੀਂ ਕੋਈ ਕਣਕ ਦੀ ਅ, ਜਾਂ ਫਿਰ ਤੁਸੀਂ ਕਹਿ ਲਓ ਮੈਦੇ ਦੀ ਜਾਂ ਸੂਜੀ ਦੀ ਕੋਈ ਵੀ ਚੀਜ਼, ਪਦਾਰਥ ਆਪਣੇ ਅੰਦਰ ਲੈਂਦੇ ਹੋ, ਤਾਂ ਤੁਹਾਡੇ ਆਂਤ ਦੇ ਵਿੱਚ ਉਹ ਐਲਰਜੀ ਦੇ ਸਿੰਪਟਮਸ ਆਣੇ ਸ਼ੁਰੂ ਹੋ ਜਾਂਦੇ ਨੇ। ਤੁਹਾਨੂੰ ਕਿੱਦਾਂ ਪਤਾ ਲੱਗੇਗਾ ਕਿ ਤੁਹਾਨੂੰ ਇਹ ਸੀਲੀਅਕ ਡਿਜ਼ੀਜ਼ ਜਾਂ ਵੀਟ ਦੀ ਐਲਰਜੀ ਹੈ? ਲਗਾਤਾਰ ਤੁਹਾਡੇ ਪੇਟ ਦੇ ਵਿੱਚ ਦਰਦ ਰਹਿਣਾ, ਅ, ਜਿੱਦਾਂ ਮਰੋੜੀ ਵਾਂਗ ਜਾਂ ਅ, ਕਹਿ ਲਈਏ ਕਿ ਵੱਟ ਪੈਣਾ, ਦੂਸਰਾ ਬਾਰ-ਬਾਰ ਲੈਟਰਿੰਗ ਆਣਾ ਔਰ ਤੀਸਰਾ ਖੂਨ ਦੀ ਕਮੀ ਹੋਣਾ। ਮਤਲਬ ਤੁਹਾਡਾ ਜਿਹੜਾ ਐਚਬੀ ਹੈ ਉਹ ਸੱਤ, ਅੱਠ, ਨੌਂ ਗ੍ਰਾਮ ਰਹਿ ਰਿਹਾ ਹੈ, ਪਰ ਤੁਹਾਨੂੰ ਕਾਰਨ ਨਹੀਂ ਪਤਾ ਲੱਗ ਰਿਹਾ ਕਿ ਤੁਹਾਡਾ ਖੂਨ ਇੰਨਾ ਘੱਟ ਕਿਉਂ ਹੈ। ਬਹੁਤ ਲੰਮੇ ਸਮੇਂ ਤੋਂ, ਮੈਂ ਕਹਿ ਲਓ ਡੇਢ ਮਹੀਨਾ, ਦੋ ਮਹੀਨਾ ਜਾਂ ਛੇ ਛੇ ਮਹੀਨੇ ਤੋਂ ਤੁਹਾਨੂੰ ਬਾਰ-ਬਾਰ ਲੈਟਰਿੰਗ ਜਾਂ ਅ, ਲੈਟ- ਅ, ਟੱਟੀਆਂ ਲੱਗਣਾ, ਇਹ ਵੀ ਇੱਕ ਇੰਪੋਰਟੈਂਟ ਸਾਈਨ ਤੇ ਸਿੰਪਟਮ ਹੈ ਸੀਲੀਅਕ ਡਿਜ਼ੀਜ਼ ਦਾ। ਅਗਰ ਤੁਹਾਨੂੰ ਇਹ ਸਾਰੇ ਸਿੰਪਟਮਸ ਨਜ਼ਰ ਆਉਂਦੇ ਹਨ ਤਾਂ ਤੁਸੀਂ ਗੈਸਟ੍ਰੋਐਂਟਰੋਲੋਜਿਸਟ ਦੀ ਸਲਾਹ ਜ਼ਰੂਰ ਲਓ। ਇਹਦੇ ਵਿੱਚ ਕੀ ਕਰਨਾ ਹੁੰਦਾ ਹੈ? ਸਭ ਨਾਲੋਂ ਪਹਿਲਾਂ ਇੱਕ ਇੰਪੋਰਟੈਂਟ ਬਲੱਡ ਦਾ ਟੈਸਟ ਹੁੰਦਾ ਹੈ, ਜਿਹਨੂੰ ਆਪਾਂ ਆਈਜੀਏ ਟੀਟੀਜੀ ਕਹਿੰਦੇ ਹਾਂ। ਉਹ ਸਿੰਪਲ ਇੱਕ ਬਲੱਡ ਦਾ ਟੈਸਟ ਹੈ। ਅਗਰ ਉਹ ਤੁਹਾਡਾ ਟੈਸਟ ਪੋਜ਼ਿਟਿਵ ਆਂਦਾ ਹੈ ਤਾਂ ਫਿਰ ਅਸੀਂ ਦੂਰਬੀਨ ਦੇ ਨਾਲ ਜਿਹੜੀ ਤੁਹਾਡੀ ਛੋਟੀ ਆਂਤ ਹੈ, ਉਹਦੇ ਵਿੱਚੋਂ ਛੋਟੇ ਸੈਂਪਲ ਲੈ ਕੇ ਉਸ ਦੀ ਜਾਂਚ ਕਰਾਉਂਦੇ ਹਾਂ। ਅਗਰ ਉਸ ਦੀ ਜਾਂਚ ਦੇ ਵਿੱਚ ਤੁਹਾਡੀ ਵੀਟ ਦੇ ਐਲਰਜੀ ਦੇ ਲੱਛਣ ਆਉਂਦੇ ਹਨ ਤਾਂ ਤੁਹਾਡਾ ਸਿੰਪਲ, ਜੋ ਕਿ ਸਭ ਨਾਲੋਂ ਸਸਤੀ ਬਿਮਾਰੀ ਮੰਨੀ ਜਾਂਦੀ ਹੈ, ਜਿਹਦੇ ਵਿੱਚ ਕੋਈ ਵੀ ਦਵਾਈ ਖਾਣ ਦੀ ਜ਼ਰੂਰਤ ਨਹੀਂ, ਸਿੰਪਲ ਪ੍ਰੀਕਾਸ਼ਨ ਲੈਣਾ ਹੈ ਕਿ ਤੁਸੀਂ ਜਿਹੜੀ ਹੈ ਉਹ ਆਪਣਾ ਲਾਈਫ ਲੌਂਗ ਕਣਕ ਦਾ ਪਰਹੇਜ਼ ਰੱਖਣਾ ਹੈ, ਕਿਉਂਕਿ ਕਣਕ ਦੇ ਵਿੱਚ ਇੱਕ ਇੰਪੋਰਟੈਂਟ ਪਦਾਰਥ ਹੁੰਦਾ ਜਿਸ ਨੂੰ ਅਸੀਂ ਗਲੂਟਨ ਕਹਿੰਦੇ ਹਾਂ। ਤਾਂ ਇੱਕ ਕਾਮਨ ਭਾਸ਼ਾ ਦੇ ਵਿੱਚ ਆਪਾਂ ਮਰੀਜ਼ ਨੂੰ ਸਮਝਾਉਂਦੇ ਹਾਂ ਕਿ ਤੁਸੀਂ ਗਲੂਟਨ ਫ੍ਰੀ ਡਾਈਟ ਖਾਣੀ ਹੈ। ਅ, ਜਿੱਦਾਂ ਆਟਾ ਵੀ ਅੱਜ ਕੱਲ੍ਹ ਗਲੂਟਨ ਫ੍ਰੀ ਆਂਦਾ ਹੈ, ਕਈ ਚੀਜ਼ਾਂ ਜਿਹੜੀਆਂ ਨੇ ਗਲੂਟਨ ਫ੍ਰੀ ਆਂਦੀਆਂ ਨੇ, ਜਿਹੜੀਆਂ ਕਿ ਅ, ਆਂਤ ਦੀ ਐਲਰਜੀ ਤੋਂ, ਮਤਲਬ ਅ, ਆਂਤ ਦੇ ਵਿੱਚ ਐਲਰਜੀ ਹੋਣ ਤੋਂ ਪ੍ਰੀਵੈਂਟ ਕਰਦੀ ਹੈ। ਤਾਂ ਸਿੰਪਲ ਜੇ ਤੁਸੀਂ ਕਣਕ ਦਾ ਪਰਹੇਜ਼ ਕਰੋਗੇ ਤਾਂ ਤੁਹਾਡੀ ਇਹ ਜਿਹੜੀ ਬਿਮਾਰੀ ਹੈ ਉਹ ਬਿਲਕੁਲ ਜੜ ਤੋਂ ਠੀਕ ਹੋ ਜਾਂਦੀ ਹੈ। ਨਾ ਤੁਹਾਨੂੰ ਪੇਟ 'ਚ ਦਰਦ ਰਹੇਗੀ, ਨਾ ਤੁਹਾਨੂੰ ਲੈਟਰਿੰਗ ਦੀ ਸਮੱਸਿਆ ਰਹੇਗੀ ਔਰ ਤੁਹਾਡਾ ਜਿਹੜਾ ਖੂਨ ਹੈ ਉਹ ਆਪਣੇ ਆਪ ਅ, ਵਧਣਾ ਸ਼ੁਰੂ ਹੋ ਜਾਏਗਾ, ਜਿੱਦਾਂ ਹੀ ਤੁਸੀਂ ਗਲੂਟਨ ਫ੍ਰੀ ਡਾਈਟ ਖਾਣੀ ਸਟਾਰਟ ਕਰ ਦੋਗੇ। ਸਤਿ ਸ਼੍ਰੀ ਅਕਾਲ।